ਕਿਸ ਤਰ੍ਹਾਂ ਭੱਜਦੇ ਨੇ ਬੱਚੇ, ਕਿੱਦਾਂ ਭੱਜ ਕੇ ਚੜ੍ਹਦੇ ਨੇ। ਜਿਹੜੇ ਨੇ ਹੱਥ ਪਾ ਲਿਆ, ਜਿਹੜਾ ਚੜ੍ਹ ਗਿਆ ਚੜ੍ਹ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਪੁੱਤ ਕਿੱਦਾਂ ਕੀ ਕੋਈ ਕੀ ਹਾਲਾਤ ਨੇ ਇਹ?
ਬਹੁਤ ਮਾੜੇ ਹਾਲਾਤ ਨੇ ਜੀ। ਬੱਸ ਤਾਂ ਹੀ ਪਲਟੀ ਵਾਲਾ ਮੱਲੇ ਵਾਲੀ ਆ, ਦੇਖੋ ਲੜਕਦੇ ਆ ਰਹੇ ਆ।
ਪੁੱਤ ਹਾਦਸਾ ਵੀ ਹੋ ਸਕਦਾ ਕੋਈ ਜਿਸ ਤਰ੍ਹਾਂ ਖੜੇ ਹੋ ਤੁਸੀਂ।
ਹੋ ਤਾਂ ਸਕਦਾ ਹੀ, ਕੀ ਕਰੀਏ ਫਿਰ, ਕਾਲਜ ਚ ਗਾਲਾਂ ਪੈਂਦੀਆਂ ਨੇ।
ਸਰਕਾਰ ਤਾਂ ਕਹਿ ਰਹੀ ਹੈ ਸਿੱਖਿਆ ਦਾ ਮਿਆਰ ਉੱਚਾ ਚੱਕਣਾ ਹੈ, ਤੁਸੀਂ ਪੜ੍ਹਨ।
ਆ ਮਿਆਰ ਦੇਖ ਲਓ, ਆ ਦੇਖ ਲਓ ਮਿਆਰ।
ਦੇਖਿਓ ਜੀ, ਗੱਡੀ ਬੜੀ ਭਰੀ ਵੀ ਆ,
ਓਵਰਲੋਡ ਚੱਲਦੀਆਂ ਨੇ ਵੀਰੇ ਇਹ।
ਹਾਦਸਾ ਕੋਈ ਹੋਰ ਵੀ ਹੋ ਸਕਦਾ ਹੈ।
ਹਾਦਸਾ ਹੋ ਸਕਦਾ, ਮੇਰੇ ਨਾਲ ਵੀ ਕਿਤੇ ਵੀ ਹੋ ਸਕਦਾ ਹਾਦਸਾ। 120 25 ਸਵਾਰੀਆਂ, 48 ਸੀਟਰ ਗੱਡੀ ਆ ਮੇਰੀ।
ਹਲੇ ਹੀ ਬੱਸ ਦਾ ਇਹ ਹਾਲ ਹੈ। ਹਾਂਜੀ, ਹਲੇ ਹੋਰ ਸਵਾਰੀ ਚੜ੍ਹੇਗੀ। ਜੇ ਬੱਸ ਨਹੀਂ ਰੁਕਦੀ ਤਾਂ ਬਕਾਇਦਾ ਡਰਾਈਵਰ ਦੀ ਕੰਪਲੇਂਟ ਵੀ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਡਰਾਈਵਰ ਕੀ ਕਰੇ?
ਰੋਜ਼ ਇਹੀ ਹਾਲ ਹੁੰਦਾ।
ਸਭ ਕੁਝ ਅਸੀਂ ਰੋਜ਼ ਦੇਖਦੇ ਹਾਂ।
ਹਾਂ
ਕੁੜੀਆਂ ਗਿਰ ਸਕਦੀਆਂ ਨੇ, ਬਹੁਤ ਮਾੜਾ ਹਾਲ ਹੈ ਜੀ। ਬੱਚੇ ਬਹੁਤ ਦੂਰ ਦੂਰ ਤੱਕ ਭੱਜਦੇ ਨੇ।
ਤੁਸੀਂ ਵੀ ਇਦਾਂ ਹੀ ਖੱਜਲ ਹੋ ਕੇ ਜਾਂਦੇ ਹੋ?
ਹਾਂਜੀ ਹਾਂ, ਲੇਟ ਵੀ ਹੋ ਜਾਂਦੇ ਬਹੁਤ ਵਾਰ।
ਮੈਂ ਤਕਰੀਬਨ 2014 ਦਾ ਪਟਿਆਲੇ ਜਾਂਦਾ, ਪਹਿਲਾਂ ਸਟੱਡੀ ਪਟਿਆਲੇ ਕਰਦਾ ਸੀਗਾ ਜੀ ਤੇ ਹੁਣ ਮੈਂ ਜੌਬ ਪਟਿਆਲੇ ਕਰਦਾ 2021 ਦਾ। ਅਸੀਂ ਵੀ ਟਾਕੀਆਂ ਦੇ ਵਿੱਚ ਲਮਕ ਲਮਕ ਕੇ ਕਾਲਜ ਜਾਂਦੇ ਰਹੇ ਹਾਂ। ਫਿਰ ਅੱਗੇ ਆ ਜਾਂਦੀਆਂ ਨੇ ਆਮ ਆਦਮੀ ਪਾਰਟੀ ਵਾਲਿਆਂ ਦੀਆਂ ਰੈਲੀਆਂ, ਪਿੰਡੀ ਪਿੰਡੀ ਗੱਡੀਆਂ ਦਿੰਦੇ ਨੇ ਇਹ। ਅਸੀਂ ਬਥੇਰੀ ਵਾਰ ਫੋਨ ਵੀ ਕੀਤੇ ਨੇ, ਪਿੱਟ ਪਿੱਟ ਮਰ ਗਏ ਵੀ ਭਾਈ ਸਾਡੇ ਰੂਟ ਦੇ ਉੱਤੇ ਗੱਡੀਆਂ ਭੇਜ ਦਿਆ ਕਰੋ, ਗੱਡੀਆਂ ਭੇਜ ਦਿਆ ਕਰੋ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਿਸ ਬੱਸ ਨੂੰ। ਇੱਕ ਗੱਡੀ ਦੀ ਲਿਮਟ 50-52 ਸਵਾਰੀਆਂ ਦੀ ਆ, ਉਹਦੇ ਵਿੱਚ ਘੱਟੋ ਘੱਟ 130 ਸਵਾਰੀ ਬਹਿੰਦੀ ਆ, ਚੜ੍ਹਦੀ ਆ, ਉਹ ਵੀ ਲਟਾਂ ਪਿੰਗ ਹੁੰਦੇ ਨੇ।
ਬਾਈ ਜੀ ਬਹੁਤ ਬੁਰੇ ਹਾਲਾਤ ਨੇ ਜੀ, ਕਿੱਦਾਂ?
ਬਹੁਤ ਬੁਰੇ ਹਾਲਾਤ ਨੇ ਵੀਰੇ,
ਹਾਂ, ਇਹ ਕਾਰਨ ਕੀ ਹੈ ਜੀ, ਏਦਾਂ ਹਾਲਾਤ ਕਿਉਂ ਬਣ ਰਹੇ ਨੇ?
ਗੱਡੀਆਂ ਘੱਟ ਨੇ ਰੂਟ ਤੇ।
ਗੱਡੀਆਂ ਘੱਟ ਨੇ
ਜੇ ਕਿਸੇ ਨੂੰ ਕੋਈ ਦਮੇ ਦੀ ਬਿਮਾਰੀ ਉਹਦੇ ਵਿੱਚ ਬੰਦਾ ਮਰ ਜੂਗਾ। ਹੁਣ ਗਰਮੀ ਦੇ ਵਿੱਚ ਅਸੀਂ ਇਹੋ ਜਿਹੇ ਵੀ ਕਾਰਨ ਦੇਖੇ ਨੇ, ਸਵੇਰੇ ਸਵੇਰੇ ਕਈ ਕੁੜੀਆਂ ਨੂੰ ਜਿਵੇਂ ਆਪਾਂ ਕਹਿੰਦੇ ਉਹ ਗੁੰਮ ਹੋ ਜਾਂਦੇ ਨੇ ਵਿੱਚ ਚੜ੍ਹ ਕੇ, ਵਿੱਚ ਬਜ਼ੁਰਗ ਨੇ, ਉਹਨਾਂ ਨੂੰ ਅਸੀਂ ਪਾਣੀ ਪਿਲਾਉਂਦੇ ਆ ਜੀ।
ਬਾਈ, ਲੜਕਦੀਆਂ ਜਾ ਰਹੀਆਂ ਤੇ ਕੁੜੀਆਂ
ਇਹ ਡਾਮਰੂ ਵਾਲਾ ਕੰਮ ਕਰਿਆ ਪਿਆ ਇਹਨਾਂ ਨੇ, ਬਾਂਦਰ ਬਾਂਦਰੀ ਦਾ ਨਾਚਾ ਕੰਮ ਕਰਿਆ ਪਿਆ, ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ ਜੀ। ਹੋ ਸਕਦਾ ਤੁਹਾਡੀ ਵੀਡੀਓ ਦੇਖ ਕੇ ਮੇਰੇ ਦੀ ਪਰਚਾ ਕਰ ਸਕਦੇ, ਕਰ ਦੋ ਬਈ।
ਕੁੜੀਆਂ ਸਾਡੀਆਂ ਧੀਆਂ ਭੈਣਾਂ ਟਾਕੀਆਂ 'ਚ ਲੜਕ ਕੇ ਜਾਂਦੀਆਂ ਨੇ ਜੀ, ਇੰਨੀ ਭੀੜ ਦੇ ਵਿੱਚ ਖੜ ਕੇ ਜਾਂਦੀਆਂ ਨੇ। ਇਹ ਹੈ ਜੀ ਤਰੱਕੀ ਕਰ ਰਿਹਾ ਸਰਕਾਰ ਵੱਲੋਂ ਜਿਹੜਾ ਪੰਜਾਬ ਦਿਖਾਇਆ ਜਾ ਰਿਹਾ ਹੈ।
ਸਰਕਾਰ ਦੀ ਤਾਂ ਕੋਈ ਗਲਤੀ ਨਹੀਂ, ਲੋਕਾਂ ਦੀ ਗਲਤੀ ਜਿਹੜੇ ਇੰਨੀ ਸਵਾਰੀ ਚੜ੍ਹਦੇ ਨੇ। ਦੇਖੋ, ਜਿਹੜੀ ਫ੍ਰੀ ਸਵਾਰੀ ਆ ਉਹੀ ਜ਼ਿਆਦਾ ਹੈਰਾਨ ਕਰਦੀ ਹੈ ਜੀ।
ਨਹੀਂ, ਉਹੀ ਆ ਬਈ, ਇਹ ਤਾਂ ਸਰਕਾਰ ਦੀਆਂ ਨੀਤੀਆਂ ਨੇ ਜੀ, ਕਿਉਂ ਇਹਨਾਂ ਨੇ ਫ੍ਰੀ ਕੀਤਾ? ਬਜ਼ੁਰਗਾਂ ਦਾ ਕਿਹਾ ਸਿਰ ਮੱਥੇ, ਪਰ ਪਰਨਾਲਾ ਉੱਥੇ ਦਾ ਉੱਥੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi Lok Channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਅਸੀਂ ਇਹ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਤੁਹਾਨੂੰ ਪਤਾ ਹੈ ਬੀਤੇ ਦਿਨੀ ਮੱਲੇਵਾਲ ਤੋਂ ਜਿਹੜੀ PRTC ਦੀ ਗੱਡੀ ਚੱਲਦੀ ਆ, ਉਹਦਾ ਫਰੀਦਪੁਰ ਐਕਸੀਡੈਂਟ ਹੁੰਦਾ ਏ, ਉਹ ਕਮਾਨੀਆਂ ਟੁੱਟਣ ਦੇ ਕਾਰਨ, ਓਵਰਲੋਡ ਹੋਣ ਦੇ ਕਾਰਨ ਦਰਖਤ ਦੇ ਵਿੱਚ ਵੱਜਦੀ ਆ, ਕਾਫੀ ਨੁਕਸਾਨ ਹੁੰਦਾ ਏ, ਸੱਟਾਂ ਲੱਗਦੀਆਂ ਨੇ। ਤੇ ਕਿਹਾ ਜਾਂਦਾ ਏ ਕਿ ਓਵਰਲੋਡ ਸੀ ਗੱਡੀ। ਗੱਡੀਆਂ ਦਾ ਕਿੱਦਾਂ ਦੇ ਹਾਲਾਤ ਨੇ, ਕੀ ਆ ਸਾਰਾ ਸਿਸਟਮ, ਉਹ ਤੁਹਾਨੂੰ ਅੱਜ ਦਿਖਾਵਾਂਗੇ। ਰੋਡਵੇਜ਼ ਦੀ PRTC ਦੀ ਬੱਸ ਫੇਰ ਆ ਰਹੀ ਆ। ਸਟੂਡੈਂਟ ਨੇ ਜਿਹੜੇ ਉਹ ਵਿੱਚ ਚੜ੍ਹਨ ਦੇ ਲਈ ਖੜੇ ਨੇ। ਪਹਿਲਾਂ ਹੀ ਹਾਲਾਤ ਇਦਾਂ ਦੇ ਨੇ, ਦੇਖੋ ਕਿਸ ਤਰ੍ਹਾਂ ਭੱਜਦੇ ਨੇ ਬੱਚੇ, ਕਿੱਦਾਂ ਭੱਜ ਕੇ ਚੜ੍ਹਦੇ ਨੇ। ਜਿਹੜੇ ਨੇ ਹੱਥ ਪਾ ਲਿਆ, ਜਿਹੜਾ ਚੜ੍ਹ ਗਿਆ ਚੜ੍ਹ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਿਉਂਕਿ ਕੋਈ ਗੱਡੀ ਨਹੀਂ ਇਹ ਰੂਟ ਤੇ ਚੱਲਦੀ। ਕੁੜੀਆਂ ਨੇ ਜਿਹੜੀਆਂ ਸਾਡੀਆਂ ਭੈਣਾਂ ਨੇ, ਪਰੇਸ਼ਾਨ ਹੋ ਰਹੀਆਂ ਨੇ, ਇੰਨੀ ਭੀੜ ਦੇ ਵਿੱਚ ਗੱਡੀ 'ਚ ਚੜ੍ਹ ਕੇ ਜਾਂਦੀਆਂ ਨੇ। ਕਿੱਦਾਂ ਦੇ ਹਾਲਾਤ ਨੇ, ਤੁਸੀਂ ਸਾਰੀਆਂ ਤਸਵੀਰਾਂ ਦੇਖ ਰਹੇ ਹੋ, ਇਹ ਹਾਲਾਤ ਨੇ ਜੀ। ਇੱਕ ਫਰਾਂਸ ਦੀ ਜਾਂ ਜਾਪਾਨ ਦੀ ਘਟਨਾ ਸੀ ਜਿੱਥੇ ਇੱਕ ਟ੍ਰੇਨ ਨੂੰ ਸਰਕਾਰ ਬੰਦ ਕਰਨ ਲੱਗੀ ਸੀ, ਪਰ ਸਰਕਾਰ ਨੂੰ ਪਤਾ ਲੱਗਦਾ ਏ ਕਿ ਇੱਕ ਗੁੜੀਆ ਏ ਜਿਹੜੀ ਉਹ ਕਾਲਜ ਜਾਂਦੀ ਆ ਉਹ ਟ੍ਰੇਨ ਦੇ ਵਿੱਚ, ਤਾਂ ਐਲਾਨ ਕੀਤਾ ਗਿਆ ਸੀ ਕਿ ਜਦੋਂ ਤੱਕ ਉਹਦਾ ਕਾਲਜ ਚੱਲੂਗਾ ਇਹ ਟ੍ਰੇਨ ਜਾਂ ਇਹ ਬੱਸ ਉਸੇ ਤਰ੍ਹਾਂ ਚੱਲੂਗੀ। ਪਰ ਸਾਡੇ ਕੀ ਹਾਲਾਤ ਆ, ਦਾਅਵੇ ਤਾਂ ਕੀਤੇ ਜਾਂਦੇ ਨੇ ਮਿਆਰ ਉੱਚਾ ਚੱਕਣ ਦੇ, ਪਰ ਮਿਆਰ ਕਿੱਦਾਂ ਉੱਚਾ ਚੱਕਿਆ ਜਾ ਰਿਹਾ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਗੱਲ ਕਰਦੇ ਹਾਂ, ਬੱਸ ਦੇ ਡਰਾਈਵਰ ਵੀ ਨੇ ਇੱਥੇ, ਸਵਾਰੀਆਂ ਵੀ ਨੇ, ਗੱਲ ਕਰਾਂਗੇ ਸਾਰਿਆਂ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਹੈ ਜੀ?
ਰਾਮਰਜੀਤ ਸਿੰਘ ਆ ਜੀ।
ਦੇਖਿਓ ਜੀ, ਗੱਡੀ ਬੜੀ ਭਰੀ ਵੀ ਆ,
ਓਵਰਲੋਡ ਚੱਲਦੀਆਂ ਨੇ ਵੀਰੇ ਇਹ।
ਬਾਈ ਫਿਰ ਐਕਸੀਡੈਂਟ ਹੋ ਜਾਂਦਾ ਏ, ਉਹ ਫਰੀਦਪੁਰ ਹੋਇਆ ਹੀ ਆ।
ਐਕਸੀਡੈਂਟ ਹੁੰਦਾ ਹੀ, ਇਹ ਰੋਜ਼ ਦਾ ਹੀ ਕੰਮ ਇਹੀ ਆ ਵੀਰੇ।
ਜੀ
ਅਸੀਂ ਕੀ ਕਰ ਸਕਦੇ ਹਾਂ? ਅਸੀਂ ਕੁਝ ਨਹੀਂ ਕਹਿ ਸਕਦੇ ਨਾ।
ਹਾਂ
ਫ੍ਰੀ ਸਫ਼ਰ ਕਰਕੇ ਸਵਾਰੀ ਜ਼ਿਆਦਾ, ਗੱਡੀਆਂ ਘੱਟ ਨੇ।
ਹਾਂ, ਤੁਸੀਂ ਕਿਹਾ ਨਹੀਂ ਆਪਣੇ ਸੀਨੀਅਰਾਂ ਨੂੰ?
ਮੈਂ ਨੂੰ ਅਸੀਂ ਕਈ ਵਾਰ ਕਹਿ ਚੁੱਕੇ ਆ, ਪਰ ਇੱਧਰ ਇਹ ਰੂਟ ਕੰਨੀ ਕੋਈ ਧਿਆਨ ਨਹੀਂ ਦਿੰਦਾ, ਨਾ ਮਹਿਕਮਾ ਦਿੰਦਾ, ਨਾ ਕੋਈ ਸਰਕਾਰ ਧਿਆਨ ਦਿੰਦੀ ਹੈ ਇਸ ਰੂਟ ਵੱਲ।
ਹਾਦਸਾ ਕੋਈ ਹੋਰ ਵੀ ਹੋ ਸਕਦਾ ਏ।
ਹਾਦਸਾ ਹੋ ਸਕਦਾ, ਮੇਰੇ ਨਾਲ ਵੀ ਕਿਤੇ ਵੀ ਹੋ ਸਕਦਾ ਹਾਦਸਾ। 120 25 ਸਵਾਰੀਆਂ, 48 ਸੀਟਰ ਗੱਡੀ ਆ ਮੇਰੀ, ਕਿਤੇ ਵੀ ਹਾਦਸਾ ਹੋ ਸਕਦਾ।
ਹਾਂ ਬਾਈ, ਫਿਰ 5-5 10-10 ਲੱਖ ਜੇ ਰੱਬ ਨਾ ਕਰੇ ਕਿਸੇ ਦੀ ਜਾਨ ਚਲੀ ਜਾਂਦੀ ਆ, ਉਹਨਾਂ ਨੂੰ ਦੇਣਗੇ, ਹੁਣੇ ਗੌਰ ਕਰ ਲੈਣ, ਕੋਈ ਗੱਡੀ ਉਹ ਲਾ ਦੇਣਾ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ। ਮਹਿਕਮਾ ਪਰ ਨਹੀਂ ਦਿੰਦਾ, ਇਹ ਸਾਰਾ ਕੁਝ ਡਰਾਈਵਰ ਤੇ ਹੀ ਆ ਜਾਂਦਾ।
ਹਾਂ
ਜਦੋਂ ਕੱਲ੍ਹ ਕੋਲ ਉਹਨੂੰ ਕੋਈ ਹਾਦਸਾ ਹੋ ਜਾਂਦਾ, ਸਭ ਕੁਝ ਡਰਾਈਵਰ ਨੂੰ ਭੁਗਤਣਾ ਪੈਂਦਾ। ਮਹਿਕਮਾ ਇਹ ਗੱਲ ਦਾ ਕੋਈ ਸਾਥ ਹੀ ਨਹੀਂ ਦਿੰਦਾ ਹੈਗਾ ਡਰਾਈਵਰ ਕੰਡਕਟਰ ਦਾ।
ਜੀ ਜੀ, ਕਨੈਕਟਰ ਹੈਗੇ ਨੇ ਜੀ? ਕਨੈਕਟਰ ਸਾਹਿਬ ਕਿੱਥੇ ਨੇ? ਰੋਕ ਲਿਓ ਇੱਕ ਮਿੰਟ ਵੀਰ ਜੀ, ਸਾਨੂੰ ਸਮਾਂ ਦੇ ਦਿਓ। ਸੋ ਦੇਖੋ ਜੀ ਕਿਸ ਤਰ੍ਹਾਂ ਕੁੜੀਆਂ, ਕਿਸ ਤਰ੍ਹਾਂ ਪੁੱਤ, ਕਿੱਦਾਂ ਕੀ ਕੋਈ ਕੀ ਹਾਲਾਤ ਨੇ ਇਹ
ਬਹੁਤ ਮਾੜੇ ਹਾਲਾਤ ਨੇ ਜੀ, ਬੱਸ ਤਾਂ ਹੀ ਪਲਟੀ ਆ ਪਹਿਲਾਂ ਮੱਲੇ ਵਾਲੀ ਆ ਦੇਖੋ ਲੜਕਦੇ ਆ ਰਹੇ ਆ ਜੀ।
ਪੁੱਤ, ਹਾਦਸਾ ਵੀ ਹੋ ਸਕਦਾ ਕੋਈ ਜਿਸ ਤਰ੍ਹਾਂ ਖੜੇ ਹੋ ਤੁਸੀਂ।
ਹੋ ਤਾਂ ਸਕਦਾ ਹੀ, ਕੀ ਕਰੀਏ ਫਿਰ, ਕਾਲਜ ਚ ਗਾਲਾਂ ਪੈਂਦੀਆਂ ਨੇ ਜੀ।
ਸਰਕਾਰ ਤਾਂ ਕਹਿ ਰਹੀ ਹੈ ਸਿੱਖਿਆ ਦਾ ਮਿਆਰ ਉੱਚਾ ਚੱਕਣਾ ਹੈ, ਤੁਸੀਂ ਪੜ੍ਹਨ।
ਆ ਮਿਆਰ ਦੇਖ ਲਓ, ਆਹ ਦੇਖ ਲਓ ਮਿਆਰ ਜੀ, ਆਹ ਦੇਖੋ ਮਿਆਰ।
ਹਾਂ, ਸੋ ਸਿੱਖਿਆ ਦਾ ਮਿਆਰ ਉੱਚਾ। ਹਾਂਜੀ, ਕੀ ਨਾਮ ਹੈ ਜੀ?
ਅਰਸ਼ਦ ਖਾਨ ਹੈ ਜੀ।
ਬਾਈ ਜੀ, ਬਹੁਤ ਬੁਰੇ ਹਾਲਾਤ ਨੇ।
ਬਿਲਕੁਲ ਜੀ, ਬਹੁਤ ਮਾੜੇ ਹਾਲ ਨੇ ਜੀ। ਡੇਲੀ ਦਾ ਜਾਣ ਵਾਲਾ, ਡੇਲੀ ਦਾ ਇਹੀ ਹਾਲ ਹੈ। ਰੋਡ ਦੇ ਉੱਪਰ ਬੱਸ ਦੀਆਂ ਗੱਡੀਆਂ ਜਿਹੜੀਆਂ ਨੇ ਘੱਟ ਨੇ ਤੇ ਸਵਾਰੀ ਬਹੁਤ ਜ਼ਿਆਦਾ ਹੈ।
ਇਹ ਡਰਾਈਵਰ ਕੰਡਕਟਰ ਵੀ ਕੀ ਕਰਨ ਜੀ? ਹੁਣ ਦੇਖੋ, ਇੰਨੀ ਸਵਾਰੀ ਦੇ ਵਿੱਚ ਜੇ ਕੋਈ ਹਾਦਸਾ ਵਾਪਰ ਗਿਆ ਤਾਂ ਇਹਦਾ ਜ਼ਿੰਮੇਵਾਰ ਕੌਣ ਹੈ? ਮੇਰੀ ਸਰਕਾਰ ਨੂੰ ਅਪੀਲ ਹੈ, ਬੇਨਤੀ ਹੈ ਕਿ ਸਰਕਾਰ ਵੱਧ ਤੋਂ ਵੱਧ ਗੱਡੀਆਂ ਪਾਈਆਂ ਜਾਣ।
ਇਹ ਤਾਂ ਕਹਿੰਦੇ ਜੀ ਸਿੱਖਿਆ ਦਾ ਮਿਆਰ ਉੱਚਾ ਚੱਕਤਾ, ਸਿੱਖਿਆ ਕ੍ਰਾਂਤੀ ਆ ਗਈ। ਆਏ ਸਿੱਖਿਆ ਕ੍ਰਾਂਤੀ?
ਇਹੀ ਸਿੱਖਿਆ ਕ੍ਰਾਂਤੀ ਹੈ ਜੀ। ਇਹਦੇ ਵਿੱਚ ਵਿਦਿਆਰਥੀਆਂ ਦੇ ਵੱਲ ਤੇ ਉਹਨਾਂ ਦੀਆਂ ਸੁਵਿਧਾਵਾਂ ਦੇ ਵੱਲ ਕੋਈ ਧਿਆਨ ਨਹੀਂ ਹੈਗਾ ਜੀ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿੰਨੇ ਮਾਵਾਂ ਦੇ ਪੁੱਤ ਲਮਕ ਰਹੇ ਨੇ, ਬੱਸ ਪੂਰੀ ਫੁੱਲ ਹੈ। ਜੇ ਇਹਦੇ ਵਿੱਚ ਕੱਲ ਨੂੰ ਕੋਈ 19-21 ਹੁੰਦੀ ਹੈ ਤਾਂ ਉਹਦੇ ਜ਼ਿੰਮੇਵਾਰ ਕੌਣ ਆ? ਸਿੱਖਿਆ ਦਾ ਮਿਆਰ ਕਿੱਧਰ ਦੀ ਹੈ, ਕਿੱਧਰ ਦੀਆਂ ਗੱਲਾਂ?
ਬਾਈ ਜੇ ਰੱਬ ਨਾ ਕਰੇ ਕੋਈ ਹਾਦਸਾ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ ਆ, ਫਿਰ ਐਲਾਨ ਤਾਂ ਕਰ ਦੇਣਗੇ ਬਈ ਕੱਲੇ ਕੱਲੇ ਦੇ ਪਰਿਵਾਰ ਨੂੰ 5-5 10-10 ਲੱਖ। ਪਹਿਲਾਂ ਹੀ ਕੋਈ ਗੌਰ ਕਰ ਲੈਣ।
ਇਹ ਮੁਆਵਜ਼ਾ ਦੇਣ ਨਾਲ ਕੋਈ ਸਮੱਸਿਆ ਦਾ ਹੱਲ ਨਹੀਂ ਹੋਣਾ ਜੀ। ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਨਾਂ ਦਾ ਘਾਟਾ ਸਰਕਾਰ ਪੈਸਿਆਂ ਦੇ ਨਾਲ ਪੂਰਾ ਨਹੀਂ ਕਰ ਸਕਦੀ।
ਪਹਿਲਾਂ ਵੀ ਕਈ ਮੰਜਿਆਂ ਤੇ ਪਏ ਨੇ ਜਿਹੜਾ ਹਾਦਸਾ ਹੋਇਆ।
ਬਿਲਕੁਲ ਜੀ, ਬਿਲਕੁਲ। ਆਪ ਜੀ ਦੇਖ ਸਕਦੇ ਹੋ ਕਿ ਪਿੱਛੇ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਕਾਫੀ ਸਵਾਰੀਆਂ ਦੀ ਜੋ ਹੈ ਸੱਟਾਂ ਤੇ ਜਾਨੀ ਮਾਲੀ ਨੁਕਸਾਨ ਹੋਇਆ ਹੈ। ਜਿਸ ਕਰਕੇ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੇ ਬੱਸਾਂ ਨੇ ਇਹ ਟਾਈਮ ਸਿਰ ਪਾਈਆਂ ਜਾਣ ਤਾਂ ਜੋ ਜਿਹੜੀਆਂ ਸਿੱਖਿਆ ਦਾ ਮਿਆਰ ਆ ਤੇ ਜੋ ਇਹ ਸਮੱਸਿਆ ਨੂੰ ਦੂਰ ਹੋ ਸਕੇ, ਕਿਉਂਕਿ ਇਹ ਹਾਲੇ ਤੁਸੀਂ ਦੇਖ ਲਓ ਕਿ ਹਾਲੇ ਤਾਂ ਅੱਗੇ ਹੋਰ ਸਵਾਰੀ ਚੜ੍ਹਨੀ ਹੈ ਜੀ। ਹਾਲੇ ਹੀ ਬੱਸ ਦਾ ਇਹ ਹਾਲ ਹੈ। ਹਾਂਜੀ, ਹਾਲੇ ਹੋਰ ਸਵਾਰੀ ਚੜ੍ਹੇਗੀ। ਜੇ ਬੱਸ ਨਹੀਂ ਰੁਕਦੀ ਤਾਂ ਬਕਾਇਦਾ ਡਰਾਈਵਰ ਦੀ ਕੰਪਲੇਂਟ ਵੀ ਹੁੰਦੀ ਹੈ। ਹੁਣ ਤੁਸੀਂ ਦੱਸੋ ਕਿ ਡਰਾਈਵਰ ਕੀ ਕਰੇ?
ਕਿਸ ਤਰ੍ਹਾਂ ਦੇਖਦੇ ਹੋ ਜੀ, ਸਾਡੇ ਬੱਚੇ ਨੇ ਦੇਖ ਕੇ ਇੱਥੇ ਸਾਨੂੰ ਤਰਸ ਆ ਰਿਹਾ ਹੈ।
ਇਹ ਤਾਂ ਸਾਰਾ ਹੀ ਬੁਰਾ ਹਾਲ ਹੈ ਜੀ। ਇਹ ਤਾਂ ਕਹਿਣ ਵਾਸਤੇ ਹੀ ਕੁਛ ਆ, ਬਾਕੀ ਕਰਨ ਵਾਸਤੇ ਕੁਛ ਵੀ ਨਹੀਂ ਇਹਨਾਂ ਲੋਕਾਂ ਲਵੇ।
ਤੁਸੀਂ ਜਾਣਾ ਹੈ ਨਾਲ ਜੀ। ਸੋ ਦੇਖ ਰਹੇ ਹੋ ਤੁਸੀਂ ਕੀ ਹਾਲਾਤ ਨੇ। ਇਹ ਹੈ ਜੀ ਸਿੱਖਿਆ ਕ੍ਰਾਂਤੀ, ਇਹ ਹੈ ਸਿੱਖਿਆ ਦਾ ਮਿਆਰ ਉੱਚਾ ਚੱਕ ਰਹੀ ਸਰਕਾਰ। ਕਿਸ ਤਰ੍ਹਾਂ ਸਾਡੀਆਂ ਭੈਣਾਂ ਨੇ ਜਿਹੜੀਆਂ ਉਹ ਖੱਜਲ ਹੋ ਕੇ ਗੱਡੀਆਂ ਦੇ ਵਿੱਚ ਜਾ ਰਹੀਆਂ ਨੇ। ਕੀ ਨਾਮ ਹੈ ਜੀ ਆਪਣਾ?
ਜਸਵੀਰ ਸਿੰਘ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਸਰਕਾਰ ਕਹਿ ਰਹੀ ਹੈ ਕਿ ਬਹੁਤ ਵਧੀਆ ਸਿਸਟਮ ਚੱਲ ਰਿਹਾ ਹੈ, ਪੰਜਾਬ ਤਰੱਕੀ ਦੀ ਰਾਹ ਤੇ ਹੈ।
ਖਤਮ ਹੈ, ਖਤਮ ਕਹਾਣੀ ਖਤਮ ਹੈ ਬਿਲਕੁਲ।
ਹਾਂ, ਇਹ ਕੋਈ ਹਾਲਾਤ ਨੇ ਜੀ?
ਬਹੁਤ ਮਾੜੇ ਹਾਲਾਤ ਨੇ,
ਰੋਜ਼ ਇਹੀ ਹਾਲ ਹੁੰਦਾ?
ਸਭ ਕੁਝ ਅਸੀਂ ਰੋਜ਼ ਦੇਖਦੇ ਹਾਂ।
ਹਾਂ।
ਕੁੜੀਆਂ ਗਿਰ ਸਕਦੀਆਂ ਨੇ, ਲੇਕਿਨ ਬਹੁਤ ਮਾੜਾ ਹਾਲ ਹੈ ਜੀ। ਬੱਚੇ ਬਹੁਤ ਦੂਰ ਦੂਰ ਤੱਕ ਭੱਜਦੇ ਨੇ। ਇਹ ਵੀ ਕੀ ਕਰਨ ਕਰੇ, ਬਸ ਉੱਥੇ ਰੋਕਦੇ ਨੇ ਵਿਚਾਰੇ, ਕਰੇ ਉੱਥੇ ਰੋਕਦੇ ਨੇ, ਕੀ ਕਰਦੇ, ਬਹੁਤ ਦੁੱਖ ਹੈ।
ਕੀ ਨਾਮ ਹੈ ਜੀ ਆਪਣਾ?
ਜਤਿੰਦਰ ਕੁਮਾਰ ਹੈ।
ਜਤਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਹਾਲੇ ਦੇਖੋ, ਉਰੇ ਸਿਰਫ ਦਿੱਤੋਪੁਰ ਅੱਡੇ ਤੇ ਰੁਕੀ ਆ ਬੱਸ, ਹੁਣ ਉਰੇ ਅੱਗੇ ਭਰ ਗਈ। ਅੱਗੇ ਲੋਟ, ਬਖਸ਼ੀ ਵਾਲ, ਸਿੰਬੜੋ, ਪੰਜ ਛੇ ਅੱਡੇ ਹੋਰ ਨੇ, ਉਹਨਾਂ ਦੇ ਦੇਖੋ ਕਿਵੇਂ ਲਟਕ ਕੇ ਜਾਣਗੇ ਜੀ।
ਇਹ ਕਾਰਨ ਕੀ ਹੈ ਜੀ, ਇਹ ਕਿਉਂ ਇਦਾਂ?
ਕਾਰਨ ਬੱਸਾਂ ਦੀ ਘਾਟ ਹੈ ਜੀ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਤਰੱਕੀ ਦੀ ਰਾਹ ਤੇ ਹੈ।
ਤਰੱਕੀ ਦੀ ਰਾਹ ਤੇ ਕਾਹਨੂੰ ਹੈ ਜੀ, ਇਹ ਤਾਂ ਗੱਲਾਂ ਹੀ ਨੇ ਜੀ ਜਿਹੜੀਆਂ ਸਿਰਫ ਦਫ਼ਤਰ 'ਚ ਹੁੰਦੀਆਂ ਨੇ, ਬਾਹਰ ਨਹੀਂ ਹੈਗੀਆਂ।
ਗੱਲਾਂ 'ਚ ਤਰੱਕੀ ਹੈ, ਬਸ ਗੱਲਾਂ 'ਚ ਤਰੱਕੀ।
ਜੀ। ਸੋ ਹਾਲਾਤ ਦੇਖ ਰਹੇ ਹੋ ਤੁਸੀਂ ਕੀ ਨੇ। ਅਸੀਂ ਦਿੱਤੂਪੁਰ ਮੇਨ ਬੱਸ ਸਟੈਂਡ ਦੇ ਵਿੱਚ ਖੜੇ ਹਾਂ, ਹੋਰ ਵੀ ਗੱਡੀ ਆਉਣੀ ਆ, ਕਹਿੰਦੇ ਉਹਦੇ ਵੀ ਇਹੀ ਹਾਲਾਤ ਹੁੰਦੇ ਨੇ। ਸੋ ਗੁੜੀਆ ਬੋਲੇਂਗੇ ਹੋ ਭਾਈ ਤੁਸੀਂ? ਹੈਂ ਪੁੱਤ, ਪੜ੍ਹਦੇ ਹੋ? ਪਟਿਆਲੇ ਪੜ੍ਹਦੇ ਹੋ?
ਹਾਂਜੀ, ਏਕਮਜੋਤ ਕੌਰ।
ਕੀ ਨਾਮ ਆ? ਕਿੱਦਾਂ ਦੇ ਹਾਲਾਤ ਬਣ ਰਹੇ ਨੇ, ਤੁਸੀਂ ਵੀ ਇਦਾਂ ਹੀ ਖੱਜਲ ਹੋ ਕੇ ਜਾਂਦੇ ਹੋ?
ਹਾਂਜੀ ਹਾਂ, ਲੇਟ ਵੀ ਹੋ ਜਾਂਦੇ ਹਾਂ ਬਹੁਤ ਵਾਰ।
ਹਾਂ।
ਕਈ ਵਾਰ ਇੱਧਰਲੀ ਬੱਸ ਵੀ ਜਾਂਦੇ ਤੇ ਪਿੰਡ ਵਾਲੇ ਵੀ ਜਾਣਾ ਹੁੰਦਾ, ਉਹਦੇ ਨਾਲ ਹੋਰ ਵੀ ਲੇਟ ਹੋ ਜਾਂਦੇ ਆ, ਕਲਾਸਿਸ ਮਿਸ ਹੋ ਜਾਂਦੀਆਂ ਨੇ।
ਤੇ ਕੁਛ ਪੇਪਰਾਂ ਦਾ ਟਾਈਮ ਹੈ ਹੁਣ, ਬਹੁਤ ਔਖਾ ਹੁੰਦਾ।
ਹਾਂ, ਤੇ ਹਰ ਟਾਈਮ ਇਦਾਂ ਹੁੰਦਾ ਹੈ ਕਿ ਹੁਣ ਹੋਣ ਲੱਗਿਆ?
ਨਹੀਂ, ਇਹ ਕੁਛ ਕੁ ਦਿਨਾਂ ਤੋਂ ਹੋਣ ਲੱਗਿਆ। ਹਾਂਜੀ।
ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਗੁੜੀਆ, ਕੀ ਨਾਮ ਹੈ ਬੇਟੇ?
ਪਰਮਜੀਤ ਕੌਰ ਜੀ।
ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਹਾਲਾਤਾਂ ਨੂੰ? ਬਹੁਤ ਪਰੇਸ਼ਾਨ ਹੋ ਕੇ ਜਾਂਦੇ ਹੋ?
ਹਾਂਜੀ, ਬਹੁਤ ਪਰੇਸ਼ਾਨ ਹੋ ਕੇ ਜਾਂਦੇ ਹਾਂ ਜੀ, ਬੱਸਾਂ 'ਚ ਭੀੜ ਬਹੁਤ ਹੁੰਦੀ ਹੈ ਜੀ।
ਸੋ ਅਗਲੀ ਗੱਡੀ ਆ ਰਹੀ ਆ, ਉਹਦੇ ਵੀ ਹਾਲਾਤ ਦਿਖਾਵਾਂਗੇ। ਪਹਿਲਾਂ ਸਾਡੇ ਸਹਿਯੋਗੀ ਨੇ, ਇਹ ਵੀ ਜੋ ਕੈਮਰਾ ਚਲਾ ਰਹੇ ਨੇ ਬੱਸ ਦੇ ਵਿੱਚ, ਹਰ ਰੋਜ਼ ਸਫ਼ਰ ਕਰਦੇ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ, ਇਹ ਕਿਸ ਤਰ੍ਹਾਂ ਦੇਖਦੇ ਨੇ ਇਸ ਘਟਨਾ ਨੂੰ। ਆਜੋ ਬਾਈ ਜੀ, ਇੱਧਰ ਆਜੋ ਤੁਸੀਂ। ਸੋ ਇਹ ਕਿਸ ਤਰ੍ਹਾਂ ਦੇਖਦੇ ਨੇ? ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗਗਨ ਭੋਲਾ ਜੀ।
ਹਾਂ,
ਪਿੰਡ ਰੈਮਲ ਮਾਜਰੀ ਹੈ ਜੀ ਮੇਰਾ।
ਜੀ। ਕੀ ਦੇਖ ਕੇ ਹਾਲਾਤਾਂ ਨੂੰ ਕੀ ਕਹੇਂਗੇ ਜੀ? ਰੋਜ਼ ਤੁਸੀਂ ਵੀ ਸਫ਼ਰ ਕਰਦੇ ਹੋਵੋਗੇ?
ਮੈਂ ਤਕਰੀਬਨ 2014 ਦਾ ਪਟਿਆਲੇ ਜਾਂਦਾ, ਪਹਿਲਾਂ ਸਟੱਡੀ ਪਟਿਆਲੇ ਕਰਦਾ ਸੀਗਾ ਜੀ, ਤੇ ਹੁਣ ਮੈਂ ਜੌਬ ਪਟਿਆਲੇ ਕਰਦਾ 2021 ਦਾ।
ਜੀ। ਹੂੰ
ਅਸੀਂ ਉਦੋਂ ਦੀ ਦੇਖਦੇ ਹਾਂ, 2014 ਦੇ ਹੀ ਇੰਨਾ ਮਾੜਾ ਹਾਲ ਆ ਆਪਣੇ ਰੂਟ ਦੇ ਉੱਤੇ ਗੱਡੀਆਂ ਦਾ ਕਿ ਕੁਝ ਤੁਹਾਨੂੰ ਦੱਸ ਹੀ ਨਹੀਂ ਸਕਦੇ ਹੈਗੇ।
ਹੂੰ
ਅਸੀਂ ਵੀ ਟਾਕੀਆਂ ਦੇ ਵਿੱਚ ਲਮਕ ਲਮਕ ਕੇ ਕਾਲਜ ਜਾਂਦੇ ਰਹੇ ਹਾਂ।
ਜੀ।
ਤੇ ਹੁਣ ਆ ਗਈ ਗੱਲ ਜੌਬ ਦੀ, ਤੇ ਹੁਣ ਅਸੀਂ ਜੌਬ ਤੇ ਵੀ ਦੇਖੋ ਟਾਈਮ ਤੇ ਪਹੁੰਚਣਾ ਆ, ਗੱਡੀਆਂ ਟਾਈਮ ਤੇ ਨਹੀਂ ਪਹੁੰਚਦੀਆਂ।
ਹੂੰ
ਇੱਕ ਕੀ ਕਰਦੀ ਆ ਸਰਕਾਰ ਇਹ, ਹੁਣ ਅੱਗੇ ਤਾਂ ਇੱਕ ਸਾਇੰਸ ਸਿਟੀ ਚੱਲ ਜਾਣੀ ਇਹਨਾਂ ਦੀ, ਆਪਣੇ ਰੂਟ ਦੀਆਂ ਹੀ ਗੱਡੀਆਂ ਪੱਟਦੇ ਨੇ ਜ਼ਿਆਦਾ ਸਾਇੰਸ ਸਿਟੀ ਲਈ, ਜਿਹੜੇ ਬੱਚਿਆਂ ਨੂੰ ਦਿਖਾਉਣ ਜਾਂਦੇ ਨੇ ਨਾ। ਆਪਣੇ ਰੂਟ ਤੋਂ ਡੇਲੀ 2 ਤੋਂ 3 ਗੱਡੀਆਂ ਮਿਸ ਹੁੰਦੀਆਂ ਨੇ ਜਿਹੜੇ ਸਾਇੰਸ ਸਿਟੀ ਭੇਜਦੇ ਨੇ ਬੱਚਿਆਂ ਨੂੰ ਦਿਖਾਉਣ ਦੇ ਲਈ।
ਹੂੰ
ਠੀਕ ਆ, ਤੁਸੀਂ ਸਾਇੰਸ ਸਿਟੀ ਭੇਜਣਾ, ਆਪਣੀ ਐਕਸਟਰਾ ਗੱਡੀਆਂ ਰੱਖੋ ਇਹ ਚੀਜ਼ ਦੇ ਲਈ। ਸਾਡੇ ਰੂਟ ਦੀ ਸਵਾਰੀ ਕਿਉਂ ਖਰਾਬ ਕਰਦੇ ਹੋ ਤੁਸੀਂ? ਸਾਨੂੰ ਕਿਉਂ ਪਰੇਸ਼ਾਨ ਕਰਦੇ ਹੋ? ਫਿਰ ਅੱਗੇ ਆ ਜਾਂਦੇ ਨੇ ਆਮ ਆਦਮੀ ਪਾਰਟੀ ਵਾਲਿਆਂ ਦੀਆਂ ਰੈਲੀਆਂ, ਪਿੰਡੀ ਪਿੰਡੀ ਗੱਡੀਆਂ ਦਿੰਦੇ ਨੇ ਇਹ। ਅਸੀਂ ਬਥੇਰੀ ਵਾਰ ਫੋਨ ਵੀ ਕੀਤੇ ਨੇ, ਪਿੱਟ ਪਿੱਟ ਮਰ ਗਏ ਵੀ ਭਾਈ ਸਾਡੇ ਰੂਟ ਦੇ ਉੱਤੇ ਗੱਡੀਆਂ ਭੇਜ ਦਿਆ ਕਰੋ, ਗੱਡੀਆਂ ਭੇਜ ਦਿਆ ਕਰੋ। ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਜਿਸ ਪਾਸੇ ਨੂੰ।
ਬਾਈ, ਪਿੱਛੇ ਜੇ ਹਾਦਸਾ ਵੀ ਹੋਇਆ ਸੀ ਇੱਕ, ਬਹੁਤ ਜ਼ਿਆਦਾ ਨੁਕਸਾਨ ਹੋਇਆ।
ਉਹ
ਚਲੋ ਰੱਬ ਕਰੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਫੇਰ ਜੇ ਕੋਈ ਜਾਨੀ ਨੁਕਸਾਨ ਹੋ ਜੇ, ਫੇਰ ਤਾਂ ਇਹ 5-5 10-10 ਲੱਖ ਮ੍ਰਿਤਕ ਦੇ ਪਰਿਵਾਰਾਂ ਨੂੰ ਐਲਾਨ ਕਰ ਦਿੰਦੇ ਨੇ, ਪਰ ਹੁਣ ਧਿਆਨ ਨਹੀਂ ਇੱਧਰ।
ਬਾਈ 10-10 5-5 ਲੱਖ ਨੂੰ ਕੀ ਚੱਟਣਾ ਹੈ ਇਹਨਾਂ ਦੇ ਨੂੰ?
ਹੂੰ
ਜਦੋਂ ਪਹਿਲੇ ਨਹੀਂ ਗੌਰ ਕਰਦੇ, ਪਹਿਲੇ ਹੀ ਗੌਰ ਕਰ ਲਓ, ਗੱਡੀਆਂ ਪਾ ਦਿਓ, ਨੁਕਸਾਨ ਨਾ ਹੋਣ।
ਹੂੰ
ਹੁਣ ਇੱਕ ਗੱਡੀ ਦੀ ਲਿਮਟ 50-52 ਸਵਾਰੀਆਂ ਦੀ ਆ, ਉਹਦੇ ਵਿੱਚ ਘੱਟੋ ਘੱਟ 130 ਸਵਾਰੀ ਬਹਿੰਦੀ ਆ, ਚੜ੍ਹਦੀ ਆ, ਉਹ ਵੀ ਲਟਾਂ ਪਿੰਗ ਹੁੰਦੇ ਨੇ।
ਹੂੰ
ਜੇ ਕਿਸੇ ਨੂੰ ਕੋਈ ਦਮੇ ਦੀ ਬਿਮਾਰੀ ਉਹ ਤਾਂ ਵਿੱਚ ਬੰਦਾ ਮਰ ਜੂਗਾ। ਹੁਣ ਗਰਮੀ ਦੇ ਵਿੱਚ ਅਸੀਂ ਇਹੋ ਜਿਹੇ ਵੀ ਕਾਰਨ ਦੇਖੇ ਨੇ, ਸਵੇਰੇ ਸਵੇਰੇ ਕਈ ਕੁੜੀਆਂ ਨੂੰ ਜਿਵੇਂ ਆਪਾਂ ਕਹਿੰਦੇ ਉਹ ਗੁੰਮ ਹੋ ਜਾਂਦੇ ਨੇ ਵਿੱਚ ਚੜ੍ਹ ਕੇ, ਵਿੱਚ ਬਜ਼ੁਰਗ ਨੇ, ਉਹਨਾਂ ਨੂੰ ਅਸੀਂ ਪਾਣੀ ਪਿਲਾਉਂਦੇ ਆ ਜੀ, ਉਹਨਾਂ ਨੂੰ ਅਸੀਂ ਪਾਣੀ ਪਿਲਾਉਂਦੇ ਆ ਵਿੱਚ ਵੜ ਵੜ ਕੇ।
ਹੂੰ ਬਾਈ, ਲੱਖ ਦੀਆਂ ਜਾਗਦੀਆਂ ਤੇ ਕੁੜੀਆਂ ਤਾਂ ਟਾਕੀਆਂ 'ਚ ਖੜੀਆਂ ਸੀ। ਬਾਈ, ਇਹ ਕਹਿੰਦੇ ਨੇ ਸਿੱਖਿਆ ਕ੍ਰਾਂਤੀ ਆ ਗਈ, ਸਿੱਖਿਆ ਦਾ ਮਿਆਰ ਉੱਚਾ ਚੱਕ ਰਹੇ ਆ। ਇਦਾਂ ਹੁੰਦੀ ਆ ਸਿੱਖਿਆ ਕ੍ਰਾਂਤੀ?
ਕੋਈ ਸਿੱਖਿਆ ਕ੍ਰਾਂਤੀ ਨਹੀਂ ਹੈਗੀ, ਇਹ ਡਾਮਰੂ ਵਾਲਾ ਕੰਮ ਕਰਿਆ ਪਿਆ ਇਹਨਾਂ ਨੇ, ਬਾਂਦਰ ਬਾਂਦਰੀ ਦਾ ਨਾਚਾ ਕੰਮ ਕਰਿਆ ਪਿਆ, ਇਹਨਾਂ ਦੇ ਅੱਲੇ ਪੱਲੇ ਕੱਖ ਨਹੀਂ ਹੈਗਾ ਜੀ।
ਹੂੰ
ਹੋ ਸਕਦਾ ਇੱਕ ਤੁਹਾਨੂੰ ਮੈਂ ਪੱਤਰਕਾਰ ਸਾਹਿਬ ਹੋਰ ਦੱਸਦਾ ਵੀ ਇਹਨਾਂ ਕੋਲੇ ਸਿਰਫ ਕੀ ਆ, ਪਰਚੇ ਕਰਾਉਣੇ ਨੇ ਝੂਠੇ। ਹੋ ਸਕਦਾ ਤੁਹਾਡੀ ਵੀਡੀਓ ਦੇਖ ਕੇ ਮੇਰੇ ਦੀ ਪਰਚਾ ਕਰ ਸਕਦੇ, ਕਰ ਦੋ ਬਈ। ਗਗਨ ਭੋਲਾ ਨਾਮ ਆ, ਪਿੰਡ ਮੇਰਾ ਰੈਮਲ ਮਾਜਰੀ ਆ, ਜੋ ਤੋਂ ਹੁੰਦਾ ਕਰ ਲਓ, ਅਸੀਂ ਆਪਣੇ ਹੱਕਾਂ ਲਈ ਬੋਲਾਂਗੇ।
ਹੂੰ ਹੂੰ ਬਾਈ, ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਸਾਡੇ ਰੂਟ ਦੇ ਉੱਤੇ ਜਿਹੜੀ ਗੱਡੀ ਦਾ ਰੂਟ ਬੰਦ ਹੋਇਆ ਮੱਲੇ ਵਾਲੇ ਦਾ, ਉਹ ਰੂਟ ਚਲਾਇਆ ਜਾਵੇ। ਚਾਹੇ ਗੱਡੀ ਨਵੀਂ ਪਾਓ, ਚਾਹੇ ਪੁਰਾਣੀ ਪਾਓ, ਸਾਡੇ ਰੂਟ ਦੇ ਉੱਤੇ ਗੱਡੀ ਲਾਓ। ਤੇ ਇੱਕ ਗੱਡੀ ਸਾਡੀ ਐਕਸਟਰਾ ਭਾਦਸੋਂ ਤੋਂ ਚੱਲਣੀ ਚਾਹੀਦੀ ਆ ਸਵੇਰੇ 8 ਵਜੇ ਤੋਂ ਪਹਿਲਾਂ, ਕਿਉਂਕਿ ਕਾਲਜ ਵਾਲੇ ਬੱਚਿਆਂ ਨੇ ਵੀ ਜਾਣਾ, ਗਰੀਬ ਘਰਾਂ ਦੇ ਬੱਚੇ ਪੜ੍ਹਦੇ ਨੇ, ਪ੍ਰਾਈਵੇਟਾਂ ਦੇ ਵਿੱਚ ਕਿਰਾਇਆ ਨਹੀਂ ਦੇ ਸਕਦੇ ਹੈਗੇ। 55 ਰੁਪਏ ਲੱਗਦਾ ਜੀ ਇੱਕ ਪਾਸੇ ਦਾ ਜਾਣ ਦਾ ਕਿਰਾਇਆ। ਹੁਣ ਤੁਸੀਂ ਦੇਖ ਲਓ ਆਮਦਨਾਂ ਕਿਹੜੀਆਂ ਨੇ, ਕੰਮ ਕਿਹੜੇ ਨੇ ਇੰਨੇ, ਕਾਲਜਾਂ ਦੇ ਫੀਸਾਂ ਇੰਨੀਆਂ ਭਰੀਆਂ, ਫਿਰ ਬਾਕੀ ਕਿਰਾਏ ਲਾਉਣੇ ਨੇ। ਹੁਣ ਜਿਹੜੇ ਬੱਸ ਸਰਕਾਰੀ ਬੱਸਾਂ ਨੇ, ਇਹਦੇ ਵਿੱਚ ਸਾਡੇ ਵੀ ਹਾਫ ਰੇਟ ਦੇ ਪਾਸ ਬਣੇ ਹੋਏ ਨੇ, ਸਾਨੂੰ ਵੀ ਐ ਵੀ ਸਾਡਾ ਪਾਸ ਬਣਿਆ ਪਿਆ, ਅਸੀਂ ਵੀ ਇਹ ਗੱਡੀ ਚੜ੍ਹੀਏ। ਜਿਹੜੇ ਜਵਾਕ ਨੇ ਕਾਲਜ ਵਾਲੇ, ਉਹਨਾਂ ਦੇ ਬੱਸ ਸਟੂਡੈਂਟ ਪਾਸ ਬਣੇ ਹੋਏ ਨੇ ਜੀ। ਹਰ ਇੱਕ ਤਾਂ ਕਰਕੇ ਜਾਂਦਾ ਇਹ ਚੀਜ਼ਾਂ ਨੂੰ।
ਮੈਂ ਦੇਖੀ ਸੀ ਸੋਸ਼ਲ ਮੀਡੀਆ ਤੇ, ਫਰਾਂਸ ਦੀ ਹੈ ਜਾਂ ਜਾਪਾਨ ਦੀ ਹੈ।
ਹਾਂਜੀ।
ਉੱਥੇ ਨਾ ਇੱਕ ਗੁੜੀਆ ਵਾਸਤੇ ਸਪੈਸ਼ਲ ਟ੍ਰੇਨ ਚੱਲੀ ਸੀ, ਕੋਈ ਰੂਟ ਸੀ ਟ੍ਰੇਨ ਦਾ, ਉਹਦੇ ਤੇ ਕੋਈ ਸਵਾਰੀ ਨਹੀਂ ਸੀ।
ਉਹ ਉਹਨਾਂ ਦਾ ਨਾ ਜੀ
ਉਹ ਟ੍ਰੇਨ ਬੰਦ ਕਰਨ ਲੱਗੇ ਸੀ, ਫਿਰ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਰੂਟ ਤੇ ਕੋਈ ਗੁੜੀਆ ਏ, ਉਹ ਪੜਨ ਜਾਂਦੀ ਆ। ਐਲਾਨ ਹੋ ਗਿਆ ਸੀ ਜਿੰਨਾ ਚਿਰ ਉਹਦੀ ਪੜ੍ਹਾਈ ਚੱਲੂਗੀ ਟ੍ਰੇਨ ਬੰਦ ਨਹੀਂ।
ਉਹਨਾਂ ਨੇ ਨਾ ਜੀ ਕਦਰ ਸਮਝੀ ਆ ਬੱਚੇ ਦੀ, ਉਹ ਬੱਚੇ ਦਾ ਉਹਨਾਂ ਨੇ ਫਿਊਚਰ ਦੇਖਿਆ ਅੱਗੇ ਵੀ ਇਹ ਜੇ ਇਕੱਲਾ ਬੰਦਾ ਇੱਥੋਂ ਕੁੜੀਆਂ ਚੜ੍ਹ ਰਹੀ ਆ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਕੁਛ ਨਾ ਕੁਛ ਬਣੂਗੀ ਇਹ। ਸਰਕਾਰਾਂ ਨੂੰ ਇਹ ਚੀਜ਼ਾਂ ਵੱਲ ਗੌਰ ਕਰਨੀ ਚਾਹੀਦੀ। ਉਹ ਤਾਂ ਟ੍ਰੇਨ ਵੀ ਚਲਾਤੀ, ਆਪਣੇ ਤਾਂ ਬੱਸਾਂ ਨਹੀਂ ਚਲਾ ਰਹੇ ਜੀ।
ਸਾਡੇ ਕਿਉਂ ਨਹੀਂ ਗੌਰ? ਆਪਣੇ ਕਿਉਂ ਨਹੀਂ ਗੌਰ?
ਆਪਣੇ ਗੌਰ ਹੀ ਨਹੀਂ ਕਰਦੇ ਜੀ। ਜਿਹੜੇ ਮਰਜ਼ੀ ਰੂਟ ਤੇ ਦੇਖ ਲਓ, ਆਪਣੇ ਰੂਟ ਦੇ ਉੱਤੇ ਹੁਣ ਦੇਖੋ ਆਪਾਂ ਦਿੱਤੂ ਪਰ ਖੜੇ ਹਾਂ ਜੀ ਇਸ ਟਾਈਮ, ਇੱਥੋਂ ਵੀ ਤੁਸੀਂ ਦੇਖ ਲਿਆ, ਕੈਮਰੇ ਦੇ ਵਿੱਚ ਕੈਪਚਰ ਕਰ ਲਿਆ, ਅੱਧੀ ਸਵਾਰੀ ਚੜ੍ਹੀ ਆ, ਬੱਚੇ ਰਹਿ ਗਏ।
ਬਾਈ ਬੱਚੇ ਹਾਲੇ ਰਹਿ ਵੀ ਗਏ, ਉਹ ਬੱਚੇ ਰਹਿ ਗਏ।
ਇਸ ਤੋਂ ਅੱਗੇ ਦੇਖੋ ਜੀ ਲੋਟ ਆ ਪਿੰਡ ਆਲੋ ਵਾਲਾ, ਸਿੰਬੜੋ ਆ, ਬਕਸੀ ਵਾਲਾ, ਸਿੱਧੂ ਵਾਲਾ, ਉਹ ਤਾਂ ਅੱਗੇ ਵੀਰੇ ਸਵਾਰੀ ਚੱਕੀ ਨਹੀਂ ਜਾਂਦੀ ਬਿਲਕੁਲ ਵੀ।
ਸੋ ਬੁਰਾ ਹਾਲ ਹੈ।
ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਜੀ।
ਜੀ। ਸੋ ਇਹ ਹਾਲਾਤ ਨੇ ਜੀ। ਇੱਕ ਗੱਡੀ ਹੋਰ ਆ ਰਹੀ ਹੈ, ਉਹ ਵੀ PRTC ਦੀ ਹੈ ਜੀ, ਉਹ ਵੀ ਦਿਖਾਵਾਂਗੇ। ਪਰ ਇੱਥੇ ਕੁਝ ਬੱਚੇ ਰਹਿ ਗਏ ਨੇ ਗੱਡੀ ਚੋਂ ਵੀ ਚੜਨੋਂ, ਕਿਉਂਕਿ ਹਾਲਾਤ ਇਦਾਂ ਦੇ ਸੀ, ਗੱਡੀ ਦੇ ਵਿੱਚ ਕੁੜੀਆਂ ਟਾਕੀਆਂ 'ਚ ਲਟਕਦੀਆਂ ਜਾ ਰਹੀਆਂ ਸੀ, ਇਹ ਹਾਲਾਤ ਬਣੇ ਪਏ ਸੀ। ਇਹ ਬੱਚੇ ਇੱਥੇ ਰਹਿ ਗਏ ਨੇ। ਹੋਰ ਵੀ ਦੁਕਾਨਦਾਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਪਾਲ ਸਿੰਘ ਹੈ ਜੀ।
ਪਾਲ ਸਿੰਘ ਜੀ, ਰੋਜ਼ ਦੇਖਦੇ ਹੋਵੋਗੇ ਇੱਥੇ ਕਿੱਦਾਂ ਦੇ ਹਾਲਾਤ ਨੇ?
ਨਹੀਂ, ਹਾਲਾਤ ਤਾਂ ਬੁਰੇ ਹੀ ਨੇ ਜੀ, ਬੁਰੇ ਹੀ ਨੇ ਹਾਲਾਤ ਤਾਂ, ਜਾਣੀ ਜ਼ਿਆਦਾ ਹੀ ਬੁਰੇ ਨੇ।
ਹਾਂਜੀ, ਬੁਰੇ ਨੇ ਜੀ, ਕੁੜੀਆਂ ਸਾਡੀਆਂ ਧੀਆਂ ਭੈਣਾਂ ਟਾਕੀਆਂ 'ਚ ਲਟਕ ਕੇ ਜਾਂਦੀਆਂ ਨੇ ਜੀ, ਇੰਨੀ ਭੀੜ ਦੇ ਵਿੱਚ ਖੜ ਕੇ ਜਾਂਦੀਆਂ ਨੇ। ਇਹ ਹੈ ਜੀ ਤਰੱਕੀ ਕਰ ਰਿਹਾ ਸਰਕਾਰ ਵੱਲੋਂ ਜਿਹੜਾ ਪੰਜਾਬ ਦਿਖਾਇਆ ਜਾ ਰਿਹਾ ਹੈ।
ਸਰਕਾਰ ਦੀ ਤਾਂ ਕੋਈ ਗਲਤੀ ਨਹੀਂ, ਲੋਕਾਂ ਦੀ ਗਲਤੀ ਜਿਹੜੇ ਇੰਨੀ ਸਵਾਰੀ ਚੜ੍ਹਦੇ ਨੇ।
ਨਹੀਂ, ਜੇ ਗੱਡੀਆਂ ਹੋਣ ਜੀ, ਜੇ ਗੱਡੀਆਂ ਹੋਣ ਫਿਰ ਲੋਕ ਚੜਨ।
ਘੱਟ ਚੜ੍ਹ ਜਾਣ ਜੀ। ਕਿਉਂ ਜੀ? ਹਾਂ, ਦੇਖੋ ਜਿਹੜੀ ਫ੍ਰੀ ਸਵਾਰੀ ਆ ਉਹੀ ਜ਼ਿਆਦਾ ਹੈਰਾਨ ਕਰਦੀ ਹੈ ਜੀ, ਬਾਕੀ ਹੋਰ ਨਹੀਂ ਇੰਨੀ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਪਰ ਜਿਹੜੀ ਫ੍ਰੀ ਵਾਲੀ ਆ ਉਹ ਸਵਾਰੀਆਂ ਜ਼ਿਆਦਾ ਚੜ੍ਹਦੀਆਂ ਨੇ, ਕੁੜੀਆਂ ਕਤਰੀਆਂ, ਬਾਕੀ ਦੂਏ ਮੇਰੇ ਵਰਗੇ ਰਹਿ ਜਾਂਦੇ ਨੇ ਜੀ।
ਨਹੀਂ ਜੀ, ਜੇ ਇੱਥੇ ਕੋਈ ਪ੍ਰਾਈਵੇਟ ਦਾ ਰੂਟ ਵੀ ਇਹ ਟਾਈਮ ਤੇ ਹੋਵੇ ਤਾਂ ਚੜ ਜਾਣ, ਪਰ ਆਉਂਦੀ ਉਹ ਸਰਕਾਰੀ ਹੈ ਜੀ ਇਹ ਰੂਟ ਤੇ ਜਿਹੜੇ ਟਾਈਮ ਤੇ ਡਿਊਟੀਆਂ ਤੇ ਜਾਣਾ।
ਪ੍ਰਾਈਵੇਟ ਵਾਲੇ ਕੀ ਕਰਨ ਜਾਂ ਉਹਨਾਂ ਕੋਲ ਸਵਾਰੀ ਨਹੀਂ ਮਿਲਦੀ ਜੀ।
ਨਹੀਂ, ਉਹੀ ਆ ਬਈ, ਇਹ ਤਾਂ ਸਰਕਾਰ ਦੀਆਂ ਨੀਤੀਆਂ ਨੇ ਜੀ। ਕਿਉਂ ਇਹਨਾਂ ਨੇ ਫ੍ਰੀ ਕੀਤਾ, ਕਿਉਂ ਇਹ ਕੁਝ ਕੀਤਾ?
ਉਹ ਹਾਂ, ਇਹ ਗੱਲ ਸਹੀ ਹੈ ਜੀ।
ਕੋਈ ਨੁਕਸਾਨ ਹੋ ਗਿਆ, ਕੋਈ ਬੱਚਾ ਮਰ ਗਿਆ, ਫੇਰ ਨਹੀਂ ਇਹ ਭਰਪਾਈ ਕਰਨਗੇ।
ਹਾਂਜੀ,
ਜੇ ਐਕਸੀਡੈਂਟ ਹੋ ਕੇ ਮੱਲੇ ਵਾਲਾ ਹੋਇਆ, ਇਹ ਕੋਈ ਮਰ ਜਾਂਦਾ, ਫੇਰ ਇਹ 5-5 10-10 ਲੱਖ ਪਰਿਵਾਰਾਂ ਨੂੰ ਤਾਂ ਐਲਾਨ ਕਰ ਦਿੰਦੇ। ਹੁਣ ਇਹ ਇੱਧਰ ਗੌਰ ਕਰ ਲੈਣ,
ਇਹ ਤਾਂ ਫਿਰ ਹੁਣ ਸਰਕਾਰਾਂ ਨੂੰ ਸੋਚਣਾ ਚਾਹੀਦਾ ਜੀ।
ਸਰਕਾਰਾਂ ਨੂੰ ਸੋਚਣਾ ਚਾਹੀਦਾ। ਸੋ ਵੱਡੇ ਸਵਾਲ ਨੇ ਜਿਹੜੇ ਉਹ ਉੱਠ ਰਹੇ ਨੇ, ਕਿਉਂਕਿ ਗੱਡੀਆਂ ਦੇ ਵਿੱਚ ਹਾਲਾਤ ਬਦ ਤੋਂ ਬੱਤਰ ਨੇ। ਇੱਕ ਗੱਡੀ ਦੇ ਹਾਲਾਤ ਤੁਹਾਨੂੰ ਅਸੀਂ ਦਿਖਾਏ ਨੇ ਤੇ ਦੂਜੀ ਗੱਡੀ ਦੇ ਹਾਲਾਤ ਵੀ ਅਸੀਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਸੋ ਦੂਜੀ ਗੱਡੀ ਆਉਣ ਨੂੰ ਤਿਆਰ ਆ ਜੀ। ਬੱਚੇ ਪਹਿਲਾਂ ਹੀ ਚੈੱਕ ਕਰਦੇ ਨੇ ਕਿ ਕਿੱਥੇ ਕੁ ਆ ਗਈ, ਐਪ ਦੇ ਉੱਤੇ ਚੈੱਕ ਕਰ ਲੈਂਦੇ ਨੇ। ਸੋ ਬੱਚੇ ਨੇ ਜਿਹੜੇ ਉਹ ਅੱਗੇ ਹੋਣ ਲੱਗੇ ਤਾਂ ਕਿ ਉਹਦੇ ਵਿੱਚ ਚੜਿਆ ਜਾ ਸਕੇ। ਫਿਲਹਾਲ ਉਹਦੇ ਕਿੱਦਾਂ ਦੇ ਹਾਲਾਤ ਨੇ ਉਹ ਵੀ ਦਿਖਾਵਾਂਗੇ। ਦੂਜੀ ਗੱਡੀ ਆ ਰਹੀ ਆ, ਉਹਦੇ ਕੀ ਹਾਲਾਤ ਨੇ ਉਹ ਵੀ ਦਿਖਾਵਾਂਗੇ ਤੁਹਾਨੂੰ। ਸੋ ਇਹ ਹੈ ਜੀ PRTC ਦੀਆਂ ਬੱਸਾਂ ਦੇ ਹਾਲਾਤ। ਦਾਅਵੇ ਤਾਂ ਕੀਤੇ ਜਾਂਦੇ ਨੇ ਡਿਜੀਟਲ ਇੰਡੀਆ ਦੇ, ਦਾਅਵੇ ਕੀਤੇ ਜਾਂਦੇ ਨੇ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲਿਜਾਣ ਦੇ, ਪਰ ਦੇਸ਼ ਕਿੰਨਾ ਕੁ ਤਰੱਕੀ ਦੀ ਰਾਹ ਤੇ ਆ, ਇਹ ਤਸਵੀਰਾਂ ਤੁਹਾਨੂੰ ਦਿਖਾਉਣਗੀਆਂ, ਇਹ ਹਾਲਾਤ ਤੁਹਾਨੂੰ ਦਿਖਾਉਣਗੇ, ਕਿਉਂਕਿ ਹਾਲਾਤ ਬਦ ਤੋਂ ਬੱਤਰ ਨੇ। ਕੁੜੀਆਂ ਟਾਕੀਆਂ ਦੇ ਵਿੱਚ ਲਟਕਦੀਆਂ ਜਾਂਦੀਆਂ ਨੇ, ਦੇਖਿਆ ਨਹੀਂ ਜਾਂਦਾ ਕਿਸ ਤਰ੍ਹਾਂ ਦੇ ਹਾਲਾਤ ਨੇ ਇੱਥੇ। ਉਹ ਆ ਗਈ ਹੈ ਜੀ ਗੱਡੀ, ਦੇਖੋ ਤੁਸੀਂ ਕੀ ਹਾਲਾਤ ਬਣਦੇ ਨੇ ਹੁਣ। ਬੱਚੇ ਪਹਿਲਾਂ ਹੀ ਅੱਗੇ ਹੋ ਗਏ ਨੇ ਤਾਂ ਕਿ ਇਹਦੇ ਵਿੱਚ ਚੜਿਆ ਜਾ ਸਕੇ। ਇਹਦੇ ਕੀ ਹਾਲਾਤ ਨੇ ਉਹ ਵੀ ਦਿਖਾਵਾਂਗੇ। ਇਹ ਪੜ੍ਹਨੇ ਵਾਲੇ ਬੱਚੇ ਨੇ ਜੀ, ਪਾਸ ਵਾਲੀ ਬੀਬੀ ਇੱਕ ਜਾਂ ਦੋ ਹੋਣਗੀਆਂ, ਪਰ ਸਾਰੇ ਪੜ੍ਹਨੇ ਵਾਲੇ ਬੱਚੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਦੇ ਹਾਲਾਤ ਨੇ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਸਵੀਰਾਂ ਦੇਖ ਲਓ ਤੁਸੀਂ ਕਿਸ ਤਰ੍ਹਾਂ ਬੱਚੇ ਖੱਜਲ ਹੋ ਰਹੇ ਨੇ। ਛੋਟੇ ਛੋਟੇ ਪੜ੍ਹਨੇ ਵਾਲੇ ਬੱਚੇ ਨੇ ਜਿਹੜੇ ਉਹ ਕਿਸ ਤਰ੍ਹਾਂ, ਕੁੜੀਆਂ ਦੇਖੋ ਤੁਸੀਂ ਕਿਸ ਤਰ੍ਹਾਂ ਵਿੱਚ ਖੜੀਆਂ ਨੇ। ਸਾਡੀਆਂ ਛੋਟੀਆਂ ਛੋਟੀਆਂ ਧੀਆਂ ਭੈਣਾਂ ਨੇ ਜਿਹੜੀਆਂ ਉਹ ਬਹੁਤ ਖੱਜਲ ਹੋ ਰਹੀਆਂ ਨੇ। ਸੋ ਇਹ ਹਾਲਾਤ ਨੇ ਜੀ, ਇਹ ਤੁਸੀਂ ਦੇਖੋ ਇਹ ਹਾਲਾਤ ਨੇ। ਸਰਕਾਰ ਕਹਿ ਰਹੀ ਆ ਸਿੱਖਿਆ ਕ੍ਰਾਂਤੀ ਆ ਗਈ, ਸਿੱਖਿਆ ਦਾ ਮਿਆਰ ਉੱਚਾ ਚੱਕ ਰਹੇ ਆ, ਪਰ ਕਿੰਨੀ ਕੁ ਸਿੱਖਿਆ ਕ੍ਰਾਂਤੀ ਆਈ ਆ? ਜਿਹੜੇ ਪੜ੍ਹਨ ਬੱਚੇ ਜਾਂਦੇ ਨੇ ਉਹ ਕਿਸ ਤਰ੍ਹਾਂ ਟਾਕੀਆਂ ਦੇ ਵਿੱਚ ਲਟਕ ਰਹੇ ਨੇ, ਉਹ ਬੈਕ ਸਾਈਡ ਤੇ ਵੀ ਤੁਸੀਂ ਦੇਖ ਰਹੇ ਹੋ। ਤੇ ਇਹ ਹਾਲਾਤ ਨੇ ਜੀ। ਆ ਦੇਖੋ ਬੇਬੇ, ਵਿੱਚ ਚੜ੍ਹ ਕੇ ਦਿਖਾਏ ਨਹੀਂ ਜਾ ਸਕਦੇ ਹਾਲਾਤ, ਨਹੀਂ ਤੁਹਾਨੂੰ ਜ਼ਰੂਰ ਦਿਖਾਉਂਦੇ। ਇਹ ਦੇਖ ਲਓ ਕਿੱਦਾਂ ਦੇ ਹਾਲਾਤ ਨੇ, ਕਿਸ ਤਰ੍ਹਾਂ ਟੂਕੜੀ ਸੋ ਰਹੇ ਨੇ ਬੱਚੇ। ਸੋ ਇਹ PRTC ਦੀਆਂ ਬੱਸਾਂ ਦੇ ਵਿੱਚ ਹਾਲਾਤ ਨੇ। ਜ਼ਿਆਦਾਤਰ ਸਟੂਡੈਂਟ ਜਾਂਦੇ ਨੇ ਜੀ ਇਹਨਾਂ ਗੱਡੀਆਂ ਦੇ ਵਿੱਚ। ਬਾਈ ਜੀ ਬਹੁਤ ਬੁਰੇ ਹਾਲਾਤ ਨੇ ਜੀ, ਕਿੱਦਾਂ?
ਬਹੁਤ ਬੁਰੇ ਹਾਲਾਤ ਨੇ ਵੀਰੇ।
ਹਾਂ, ਇਹ ਕਾਰਨ ਕੀ ਹੈ ਜੀ, ਇੱਦਾਂ ਹਾਲਾਤ ਕਿਉਂ ਬਣ ਰਹੇ ਨੇ?
ਗੱਡੀਆਂ ਘੱਟ ਨੇ ਰੂਟ ਤੇ।
ਗੱਡੀਆਂ ਘੱਟ ਨੇ। ਸੋ ਕਨੈਕਟਰ ਸਾਹਿਬ ਕਹਿੰਦੇ ਗੱਡੀਆਂ ਘੱਟ ਨੇ ਜੀ, ਤਾਂ ਇਦਾਂ ਦੇ ਹਾਲਾਤ ਬਣ ਰਹੇ ਨੇ। ਆ ਬੇਬੇ ਤਾਂ ਉਤਰੇ, ਬੇਬੇ ਉਤਰੇ ਆਈ
ਨਾ, ਕੁੜੀ ਨਹੀਂ ਆਈ ਗਾਹਾਂ ਤੋਂ।
ਅੱਛਾ, ਮਾਂ ਕਿਤੇ ਚੜਿਆ ਨਹੀਂ ਗਿਆ।
ਹਾਂ ਨਾ, ਕੁੜੀ ਨਹੀਂ ਆਈ, ਕੁੜੀ ਨਹੀਂ ਆਈ।
ਹਾਂ ਠੀਕ ਹੈ, ਠੀਕ ਹੈ। ਸੋ ਇਹ ਹਾਲਾਤ ਨੇ ਜੀ, ਤੁਸੀਂ ਦੇਖ ਰਹੇ ਹੋ ਤਸਵੀਰਾਂ। ਸੋ ਜਰੂਰ PRTC ਦੇ ਜਿਹੜੇ ਚੇਅਰਮੈਨ ਨੇ ਉਹਨਾਂ ਨਾਲ ਗੱਲ ਕੀਤੀ ਜਾਊਗੀ, ਕਿਉਂ ਇਦਾਂ ਦੇ ਹਾਲਾਤ ਬਣ ਰਹੇ ਨੇ। ਦਾਅਵੇ ਤਾਂ ਕੀਤੇ ਜਾ ਰਹੇ ਨੇ ਸਿੱਖਿਆ ਕ੍ਰਾਂਤੀ ਦੇ, ਪਰ ਕਿੰਨੀ ਕੁ ਸਿੱਖਿਆ ਕ੍ਰਾਂਤੀ ਆਈ ਆ ਉਹ PRTC ਦੀਆਂ ਬੱਸਾਂ ਦੇ ਵਿੱਚ ਦਿਖ ਰਿਹਾ ਹੈ। ਜਿਹੜੇ ਬੱਚੇ ਪੜ੍ਹਨ ਜਾਂਦੇ ਨੇ ਉਹਨਾਂ ਦੇ ਕੀ ਹਾਲਾਤ ਨੇ ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਜ਼ਰੂਰ ਗੱਲ ਕੀਤੀ ਜਾਊਗੀ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਦੇ ਨਾਲ। ਇਸ ਮਸਲੇ ਦੇ ਵਿੱਚ PRTC ਦੇ ਚੇਅਰਮੈਨ ਨੇ ਜਿਹੜੇ ਰਣਜੋਤ ਸਿੰਘ ਹੰਡਾਣਾ, ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਨੇ, ਕਿਉਂਕਿ ਸਰਕਾਰ ਦਾਅਵੇ ਕਰ ਰਹੀ ਆ ਕਿ ਸਿੱਖਿਆ ਦਾ ਮਿਆਰ ਉੱਚਾ ਚੁੱਕਿਆ ਏ, ਸਿੱਖਿਆ ਕ੍ਰਾਂਤੀ ਆਈ ਆ ਪੰਜਾਬ ਦੇ ਵਿੱਚ, ਪਰ ਸਿੱਖਿਆ ਦਾ ਮਿਆਰ ਉੱਚਾ ਹੋਣ ਦੇ ਲਈ ਕਿਸ ਤਰ੍ਹਾਂ ਟਾਕੀਆਂ 'ਚ ਲਟਕ ਰਹੀਆਂ ਨੇ ਸਾਡੀਆਂ ਭੈਣਾਂ, ਸਾਡੀਆਂ ਧੀਆਂ, ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਹੀ ਆ। ਚੇਅਰਮੈਨ ਸਾਹਿਬ ਕੀ ਕਹਿੰਦੇ ਨੇ ਇਸ ਮਸਲੇ ਦੇ ਬਾਬਤ ਗੱਲ ਕਰਦੇ ਹਾਂ ਹੰਡਾਇਆ ਸਾਹਿਬ ਨਾਲ, ਹੰਡਾਣਾ ਸਾਹਿਬ ਨਾਲ ਗੱਲ ਕਰਦੇ ਹਾਂ। ਰਿੰਗ ਜਾ ਰਹੀ ਆ।
Your call has been forwarded to voicemail. The person you're trying to reach is not available. At the tone, please record your message. When you have finished recording, you may hang up.
ਫਿਲਹਾਲ ਕਾਲ ਨਹੀਂ ਚੱਕ ਰਹੇ ਜੀ, ਕਾਲ ਉਹਨਾਂ ਨੇ ਕਿਤੇ ਟਰਾਂਸਫਰ ਕੀਤੀ ਆ ਤੇ ਪਰ ਕਾਲ ਨਹੀਂ ਚੱਕੀ ਜਾ ਰਹੀ ਉਹਨਾਂ ਦੀ। ਸੋ ਅਸੀਂ ਇਸ ਦਾ ਪੱਖ ਲੈਣ ਦੇ ਲਈ ਇਹਨਾਂ ਦਾ ਹਮੇਸ਼ਾ ਤਿਆਰ ਆ, ਜਦ ਵੀ ਇਹ ਚਾਹਣ ਸਾਨੂੰ ਕੰਟੈਕਟ ਕਰ ਸਕਦੇ ਨੇ ਪੱਖ ਦੇਣ ਦੇ ਲਈ। ਫਿਲਹਾਲ ਅਸੀਂ ਇਹ ਖਬਰ ਹੈ ਜਿਹੜੀ ਚਲਾਉਣ ਲੱਗੇ ਹਾਂ। ਚੇਅਰਮੈਨ ਸਾਹਿਬ ਦਾ ਫੋਨ ਨਹੀਂ ਲੱਗਿਆ ਜਾਂ ਉਹਨਾਂ ਦਾ ਚੱਕਿਆ ਨਹੀਂ, ਅੱਗੇ ਵੋਇਸ ਮੈਸੇਜ ਭੇਜ ਦਿਓ ਕਹਿੰਦੇ। ਤੇ ਹੁਣ ਕੀ ਕਹਿ ਸਕਦੇ ਹਾਂ ਜੀ, ਸਿੱਖਿਆ ਦਾ ਮਿਆਰ ਕਿਸ ਤਰ੍ਹਾਂ ਉੱਚਾ ਹੋਣ ਦੇ ਦਾਅਵੇ ਸਰਕਾਰਾਂ ਕਰ ਰਹੀਆਂ ਨੇ। ਫਿਲਹਾਲ ਖਬਰ ਚੱਲ ਰਹੀ ਆ।